ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੁਸੀਂ ਪਿੱਛੇ ਘੰਟਾ ਕੁ ਪਹਿਲਾਂ ਦੇਖਿਆ ਹੋਣਾ ਕਿ PSSSB ਨੇ ਆਪਣੀਆਂ ਕੁਝ ਪੁਰਾਣੀਆਂ ਜਿਹੜੀਆਂ ਐਡਵਰਟਾਈਜ਼ਮੈਂਟਸ ਦੇ ਵਿੱਚ ਵੈਕੈਂਸੀਜ਼ ਕੱਢੀਆਂ ਹੋਈਆਂ ਸੀ, ਮੁੱਖ ਰੂਪ ਦੇ ਵਿੱਚ ਉਹਦੇ ਵਿੱਚ ਸੀਨੀਅਰ ਅਸਿਸਟੈਂਟ ਦੀ ਭਰਤੀ ਸੀ, ਉਹਨਾਂ ਨੂੰ Withdraw ਕੀਤਾ ਸੀਗਾ। ਮਤਲਬ ਪਿਛਲੇ 1-1.5 ਘੰਟੇ ਤੋਂ ਪੰਜਾਬ ਦੇ ਸਟੂਡੈਂਟਸ ਦੇ ਵਿੱਚ ਬਹੁਤ ਪੈਨਿਕ ਵੀ ਫੈਲਿਆ ਸੀਗਾ ਇਸ ਨਿਊਜ਼ ਤੋਂ ਬਾਅਦ ਕਿ ਪਹਿਲਾਂ ਤਾਂ ਉਸ ਪੇਪਰ ਨੂੰ ਉਡੀਕਦਿਆਂ ਸਾਲ ਡੇਢ ਸਾਲ ਦਾ ਸਮਾਂ ਲੰਘ ਗਿਆ ਸੀਗਾ, ਹੁਣ ਫਾਈਨਲੀ ਉਹਨਾਂ ਨੂੰ Withdraw ਕੀਤਾ ਗਿਆ। ਪਰ ਉਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਇੱਕ ਪਹਿਲਾਂ ਵੀ ਆਈ ਸੀ, ਜਿਹੜੀ ਪਹਿਲਾਂ ਲਿਖ ਕੇ ਵੀ ਪਾਈ ਸੀ ਕਿ ਇਹ Withdraw ਸਿਰਫ ਇਸ ਕਰਕੇ ਕੀਤੀਆਂ ਗਈਆਂ ਨੇ ਕਿ ਇਹਨਾਂ ਨੂੰ ਰੀ-ਨੋਟੀਫਾਈ ਕਰਨਾ ਹੈਗਾ। ਪੋਸਟਾਂ ਦੀ ਗਿਣਤੀ ਦੇ ਵਿੱਚ ਕੁਝ ਵਾਧਾ ਘਾਟਾ ਜ਼ਰੂਰ ਹੋਇਆ। ਜਿਹੜੀਆਂ ਐਡਵਰਟਾਈਜ਼ਮੈਂਟ ਨੰਬਰ 5 2023 ਦੀਆਂ, ਜਿਹਦੇ ਵਿੱਚ ਮੇਨਲੀ ਸੀਨੀਅਰ ਅਸਿਸਟੈਂਟ ਦੀ ਭਰਤੀ ਸੀ, ਹੋਰ ਕੁਝ ਭਰਤੀਆਂ ਸੀਗੀਆਂ। ਐਡਵਰਟਾਈਜ਼ਮੈਂਟ ਨੰਬਰ 6 2024, 7 2024, ਉਹਦੇ ਵਿੱਚ ਜੂਨੀਅਰ ਆਡੀਟਰ ਦੀਆਂ, ਅਕਾਊਂਟੈਂਟ ਦੀਆਂ, ਸੈਕਸ਼ਨ ਅਫਸਰ ਦੀਆਂ, ਇਹ ਤਮਾਮ ਭਰਤੀਆਂ ਜਿਹੜੀਆਂ ਅੱਜ ਹੀ Withdraw ਹੋਈਆਂ ਸੀ, ਇਹਨਾਂ ਨੂੰ ਇੱਕ ਨਵੇਂ ਐਡਵਰਟਾਈਜ਼ਮੈਂਟ ਦੇ ਅਧੀਨ, ਐਡਵਰਟਾਈਜ਼ਮੈਂਟ ਨੰਬਰ 5 2025 ਦੇ ਅਧੀਨ ਦੁਬਾਰਾ ਰੀ-ਨੋਟੀਫਾਈ ਕੀਤਾ ਹੈ। ਇਹਦੇ ਵਿੱਚ ਧਿਆਨ ਦੇਣ ਵਾਲੀ ਗੱਲ ਇਹ ਹੈ, ਬਾਕੀ ਇੱਕ ਡਿਟੇਲਡ ਵੀਡੀਓ ਦੇ ਵਿੱਚ ਮੈਂ ਸਾਰਾ ਡਿਟੇਲ ਸਮਝਾ ਦੂੰਗਾ ਕਿ ਜਿਹੜੇ ਵਿਦਿਆਰਥੀਆਂ ਨੇ ਇਹ ਭਰਤੀਆਂ ਜਿਹੜੀਆਂ ਕੈਂਸਲ ਹੋ ਕੇ ਹੁਣ ਦੁਬਾਰਾ ਰੀ-ਨੋਟੀਫਾਈ ਹੋਈਆਂ ਨੇ, ਜਿਹੜੇ ਵਿਦਿਆਰਥੀਆਂ ਨੇ ਇਹ ਪੇਪਰ ਪਹਿਲਾਂ ਭਰੇ ਹੋਏ ਸੀ, ਫੀਸਾਂ ਸਬਮਿਟ ਕੀਤੀਆਂ ਹੋਈਆਂ ਸੀ, ਉਹਨਾਂ ਨੇ ਇਸ ਭਰਤੀ ਦੇ ਵਿੱਚ ਦੁਬਾਰਾ ਆਪਦੇ ਫਾਰਮ ਭਰਨੇ ਨੇ, ਪਰ ਫੀਸ ਨਹੀਂ ਦੁਬਾਰਾ ਭਰਨੀ ਹੈਗੀ। ਤਾਂ ਜਿਹੜੇ ਵਿਦਿਆਰਥੀਆਂ ਨੇ ਪਹਿਲਾਂ ਫਾਰਮ ਭਰੇ ਹੋਏ ਸੀ, ਉਹ ਆਪਦੇ ਫਾਰਮ ਨੂੰ ਐਡਿਟ ਵੀ ਕਰ ਸਕਦੇ ਨੇ, ਐਡਿਟ ਦਾ ਆਪਸ਼ਨ ਆਊਗਾ। ਨਵੇਂ ਵਿਦਿਆਰਥੀ ਜਿਹੜੇ ਫਾਰਮ ਭਰਨਗੇ, ਉਹਨਾਂ ਨੇ ਤਾਂ ਫੀਸ ਭਰਨੀ ਹੈ, ਪੁਰਾਣਿਆਂ ਨੇ ਫੀਸ ਨਹੀਂ ਭਰਨੀ ਹੈਗੀ। ਤੇ ਬਾਕੀ ਇਹਦੇ ਸੰਬੰਧੀ ਜਿਹੜੀ ਹੋਰ ਡਿਟੇਲ 'ਚ ਗੱਲਬਾਤ ਹੋਊਗੀ, ਉਹ ਇੱਕ ਵੀਡੀਓ ਦੇ ਜ਼ਰੀਏ ਆਪਾਂ ਸਾਂਝੀ ਕਰ ਲਾਂਗੇ। ਧੰਨਵਾਦ ਬਾਈ।